ਬਰੂਹਾਂ ਤੱਕ ਪਹੁੰਚੇ ਹੋਏ ਨੇ। ਸ਼ਾਇਦ ਕਿਸੇ ਹਕੂਮਤ ਨੂੰ ਇਹ ਲੱਗ ਸਕਦਾ ਕਿ ਉਹ ਜਥੇਬੰਦੀਆਂ ਫੈਸਲਾ ਕਰਕੇ ਦਿੱਲੀ ਵੱਲ ਨੂੰ ਕੂਚ ਕਰ ਗਈਆਂ ਤਾਂ ਉਹਨਾਂ ਤੇ ਤਸ਼ੱਦਦ ਕੀਤਾ ਜਾ ਸਕਦਾ। ਤਾਂ ਇਨਸਾਫ ਪਸੰਦ ਲੋਕ, ਇਨਸਾਫ ਪਸੰਦ ਜਥੇਬੰਦੀਆਂ ਭਾਵੇਂ ਕਿਸੇ ਜਥੇਬੰਦੀ ਦੇ ਪ੍ਰੋਗਰਾਮ 'ਚ ਕੋਈ ਡਾਈਵਰਟ ਨਹੀਂ ਕਰਦੀਆਂ, ਪਰ ਜਦੋਂ ਹਕੂਮਤਾਂ ਉਹਨਾਂ ਤੇ ਤਸ਼ੱਦਦ ਕਰਦੀਆਂ ਨੇ। ਫੈਸਲਾ ਕੀਤਾ ਜੇ ਸਰਕਾਰ ਨੇ ਉੱਥੇ ਕਿਸਾਨਾਂ ਨੂੰ ਰੋਕਿਆ ਤਾਂ ਜਥੇਬੰਦੀ ਨੇ ਫੈਸਲੇ ਕਰਕੇ ਰੇਲਾਂ ਜਾਮ ਕੀਤੀਆਂ, ਸੜਕਾਂ ਤੇ ਉਤਰੇ, ਟੋਲ ਪਲਾਜ਼ੇ ਜਾਮ ਕੀਤੇ ਤੇ ਉਹਨਾਂ ਦੇ ਸਮਰਥਨ ਦੇ ਵਿੱਚ ਪ੍ਰੋਗਰਾਮ ਕੀਤੇ ਨੇ। ਅੱਜ ਵੀ ਇਸ ਸਟੇਜ ਤੋਂ ਸਰਕਾਰ ਦੀ ਨਿੰਦਾ ਕਰਦੇ ਹਾਂ ਕਿ ਇਸ ਕੇਂਦਰ ਸਰਕਾਰ ਆਪਣੀਆਂ ਇਹਨਾਂ ਚਾਲਾਂ ਤੋਂ ਬਾਜ਼ ਆ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਹਕੂਮਤਾਂ ਨੂੰ ਇਹ ਲੋਕ ਜਿਵੇਂ ਪਹਿਲਾਂ ਦਿੱਲੀ ਦੀਆਂ ਬਰੂਹਾਂ ਤੇ ਟੱਕਰੇ ਸੀ, ਤਾਂ ਆਉਣ ਵਾਲੇ ਸਮੇਂ 'ਚ ਵੀ ਉਹ ਟੱਕਰਨਗੇ। ਤੇ ਮੈਂ ਅਪੀਲ ਕੀਤੀ ਸੀ ਕਿ ਕਿਸੇ ਜਥੇਬੰਦੀ ਦੇ ਬੁਲਾਰੇ ਜਿਹਨੇ ਵੀ ਬੋਲਣਾ, ਉਹ ਨਾਮ ਦਰਜ ਕਰਾ ਦੇਵੇ। ਤੇ ਹੁਣ ਮੈਂ ਅਪੀਲ ਕਰਦਾ ਕਿ ਸਾਥੀ ਕਰਮ ਸਿੰਘ ਜੀ ਤਾਂ ਉਹ ਆਪਣੇ ਵਿਚਾਰ ਰੱਖਣਗੇ। ਸਾਥੀ ਕਰਮ ਸਿੰਘ।
ਕਿਸਾਨ, ਮਜ਼ਦੂਰ, ਨੌਜਵਾਨ ਵਿਦਿਆਰਥੀ, ਭੈਣਾਂ, ਇਹ ਫੈਸਲਾ ਲਿਆ ਗਿਆ ਸੀ ਕਿ 16 ਤਰੀਕ ਨੂੰ ਆਲ ਇੰਡੀਆ ਬੰਦ ਕੀਤਾ ਜਾਵੇ ਤੇ ਰੈਲੀਆਂ ਕੀਤੀਆਂ ਜਾਣ। ਉਹਦੀ ਕੜੀ ਵਜੋਂ 11 ਤਰੀਕ ਨੂੰ ਜੋ ਸਾਡੀ ਮੀਟਿੰਗ ਹੋਈ ਹੈ ਇੱਥੇ ਦੋਰਾਹੇ ਦੇ ਵਿੱਚ, ਉਹਦੇ 'ਚ ਸੱਤ ਯੂਨੀਅਨ ਦੇ ਜਿਹੜੇ ਨੁਮਾਇੰਦੇ ਸੀ ਉਹ ਸ਼ਾਮਲ ਹੋਏ। ਉੱਥੇ ਫੈਸਲਾ ਇਹ ਕੀਤਾ ਗਿਆ ਕਿ ਕੇਂਦਰ ਦੀ ਸਰਕਾਰ ਕਿਸਾਨਾਂ, ਮਜ਼ਦੂਰਾਂ, ਨੌਜਵਾਨ ਵਿਦਿਆਰਥੀਆਂ, ਮੁਲਾਜ਼ਮਾਂ ਔਰ ਟੈਕਸਾਂ ਦੇ ਵਿੱਚ ਮਾਫੀ, ਜੋ ਇਹਨਾਂ ਨੇ ਕਰਜ਼ੇ ਲਏ ਨੇ ਸਾਰੇ ਮਾਫ ਕੀਤੇ ਨੇ, ਤੇ ਕਿਸਾਨ ਅੱਜ ਮਾਰਿਆ ਰੁਲ ਰਿਹਾ। ਇਸ ਲਈ ਅੱਜ ਸਾਡਾ ਫੈਸਲਾ ਹੈ, ਚਲੋ ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ, ਇਹ ਤਾਂ ਵਿਹਲੇ ਕਰਕੇ ਰੱਖ ਦਿੱਤੇ। ਇਹ ਜਿਹੜੀਆਂ ਮੁਫਤ ਬੋਲਣ ਵਾਲੀਆਂ ਸਹੂਲਤਾਂ ਨੇ, ਉਹ ਸਹੂਲਤਾਂ ਨੇ ਇਹਨਾਂ ਨੂੰ ਬੇਕਾਰ ਕਰਤਾ, ਜਿਵੇਂ ਸ੍ਰੀਲੰਕਾ ਦੇ ਵਿੱਚ ਹੋਇਆ। ਇਸ ਕਰਕੇ ਸਾਡਾ ਫਰਜ਼ ਬਣਦਾ ਕਿ ਇਹਨਾਂ ਦੀਆਂ ਜਿਹੜੀਆਂ ਅਸੀਂ ਭੁਲੇਖਿਆਂ ਵਿੱਚ ਨਾ ਆਈਏ ਤੇ ਨਾਲ ਦੀ ਨਾਲ ਜਿਹੜੀ ਨਵੀਂ ਭਰਤੀ ਦਾ ਕੰਮ ਹੈ ਉਹ ਰੈਗੂਲਰ ਕੀਤੀ ਜਾਵੇ, ਠੇਕੇਦਾਰ ਨੂੰ ਵਿੱਚੋਂ ਕੱਢਿਆ ਜਾਵੇ। ਕੱਲ੍ਹ ਹੀ ਦਾਸ ਦੇ ਉੱਤੇ ਮਿਲਿਆ ਮੈਂ ਇਹਨਾਂ ਨੂੰ, ਉਹਨਾਂ ਨੇ ਕਿਹਾ ਕਿ 5000 ਮੁਲਾਜ਼ਮ ਦਾ ਠੇਕਾ, ਮਜ਼ਦੂਰ ਦਾ ਠੇਕਾ ਇੱਕ ਬੰਦੇ ਦੇ ਕੋਲ ਆ, ਉਹ ਠੇਕੇ ਤੇ ਕੰਮ ਕਰਾ ਰਿਹਾ, ਲੁੱਟ ਰਿਹਾ, ਕੁੱਟ ਰਿਹਾ। ਇਸ ਕਰਕੇ ਅਸੀਂ ਉਹਨਾਂ ਦੇ ਖਿਲਾਫ ਹੀ ਸਾਡੀ ਲੜਾਈ ਹੈ। ਤੇ ਇੱਧਰ ਭੈਣਾਂ ਬੈਠੀਆਂ ਨੇ, ਆਂਗਣਵਾੜੀ ਵਰਕਰ, ਇਹ ਆਸ਼ਾ ਵਰਕਰ, ਇਹ ਸਾਡੀਆਂ ਜਥੇਬੰਦੀਆਂ ਬਣਾਈਆਂ ਹੋਈਆਂ ਨੇ, ਪਰ ਨਾਲ ਲੱਗਦੀ ਗੱਲ ਆ, ਇਹ ਉਹ ਰੋਡ ਸੁੱਤਰ ਨੇ, ਇਹਨਾਂ ਨੇ ਕੰਮ ਤੋਂ ਸਿਹਤ ਮਹਿਕਮੇ ਦਾ ਕੀਤਾ ਔਰ ਜਨ ਜਨ ਤੱਕ ਉਹ ਪਹੁੰਚਾਇਆ। ਔਰ ਫੈਮਿਲੀ ਪਲੈਨਿੰਗ ਦੇ ਵਿੱਚ ਤੇ 10-10 ਪੋਲੀਓ ਦੇ ਵਿੱਚ ਇਹਨਾਂ ਨੇ ਜਿਹੜਾ ਕੰਮ ਕਰਕੇ ਦਿਖਾਇਆ, ਉਹ ਕੰਮ ਰੈਗੂਲਰ ਮੁਲਾਜ਼ਮਾਂ ਨੇ ਨਹੀਂ ਕੀਤਾ ਜਿਹੜਾ ਇਹਨਾਂ ਨੇ ਕੀਤਾ। ਇਹਨਾਂ ਨੂੰ ਭਰਤੀ।
ਮਿਲਦਾ, ਇੱਕ ਪੱਤਾ ਪੱਤਾ ਮਿਲਦਾ। ਜਿੰਨਾ ਕੰਮ ਕਰਨਗੇ ਓਨੇ ਪੈਸੇ ਮਿਲਣਗੇ। ਇਹਨਾਂ ਨੂੰ ਕਿਤੇ ਖਾਲੀ ਪਈਆਂ ਅਸਾਮੀਆਂ ਦੇ ਵਿੱਚ ਨਿਯੁਕਤ ਕੀਤਾ ਜਾਵੇ ਔਰ ਪੂਰੀ ਤਨਖਾਹ ਦਿੱਤੀ ਜਾਵੇ। ਉਹ ਟਾਈਮ ਦੇ ਅਨੁਸਾਰ ਐਸਪੀ ਸਾਹਿਬ ਖੜੇ ਹੋ ਗਏ ਹਨ, ਉਹਨਾਂ ਨੇ ਅਗਲਿਆਂ ਨੂੰ ਵੀ ਟਾਈਮ ਦੇਣਾ। ਮੈਂ ਇੱਕ ਗੱਲ ਜ਼ਰੂਰ ਕਹਿਣੀ ਆ, ਜਿਹੜਾ ਬੁਲਾਰਾ ਬੋਲੇ ਉਹ ਆਪਣੀ ਗੱਲ ਕਹੇ, ਜਿਹੜਾ ਬੰਦਾ ਬੋਲ ਕੇ ਗਿਆ ਉਸ ਗੱਲ ਨਾ ਛੇੜੇ, ਉਹ ਆਪ ਆਪਣਾ ਜਿਹੜਾ ਅਗਲਾ ਪ੍ਰੋਗਰਾਮ ਦੇਵੇ। ਤਾਂ ਧੰਨਵਾਦ।
ਅਗਲੇ ਬੁਲਾਰੇ ਸੁਦਾਗਰ ਸਿੰਘ ਜੀ ਘੁਡਾਣੀ, ਬੀਕੇਯੂ ਏਕਤਾ ਉਗਰਾਹਾਂ, ਉਹ ਆਪਣੇ ਵਿਚਾਰ ਰੱਖਣਗੇ। ਸੁਦਾਗਰ ਸਿੰਘ ਜੀ ਘੁਡਾਣੀ।
ਅੱਜ ਦੇ ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨ ਦੇ ਸੱਦੇ ਦੇ ਤਹਿਤ ਵੱਖ-ਵੱਖ ਸਾਡੇ ਕਿਸਾਨ ਵੀਰ, ਨੌਜਵਾਨ ਬੀਬੀਆਂ ਭੈਣਾਂ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਸੱਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਟ੍ਰੇਡ ਯੂਨੀਅਨ ਵੱਲੋਂ ਮਿਲਿਆ, ਉਹ ਬਹੁਤ ਹੀ ਵਧੀਆ ਗੱਲ ਆ, ਕਿਉਂਕਿ ਜਿੰਨੀਆਂ ਨੀਤੀਆਂ ਪਾਲਿਸੀਆਂ, ਜਿੰਨੇ ਨਿੱਤ ਨਵੇਂ ਬਿੱਲ ਆ ਰਹੇ ਆ, ਉਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਮਿਹਨਤਕਸ਼ ਲੋਕਾਂ ਨੂੰ, ਉਹ ਸਾਰਿਆਂ ਨੂੰ ਤਬਾਹ ਕਰਨ ਵਾਲੇ ਆ। ਇਹ ਲੜਾਈ ਇਕੱਲੇ ਕਿਸਾਨਾਂ ਮਜ਼ਦੂਰਾਂ ਦੀ ਨਹੀਂ ਹੈ, ਇਹ ਸਾਰੇ ਤਬਕਿਆਂ ਦੀ ਆ, ਸਾਰੇ ਜਾਤਾਂ ਪਾਤਾਂ ਦੀ ਆ। ਧਰਮ ਤੋਂ ਉੱਪਰ ਉੱਠ ਕੇ ਇਹ ਲੜਾਈ ਲੜਨੀ ਪੈਣੀ ਆ। ਜਿਵੇਂ ਆਪਾਂ ਪਹਿਲਾਂ 13 ਮਹੀਨੇ ਦਿੱਲੀ ਲੜੀ ਸੀ, ਉਹ ਜੰਗ ਹੁਣ ਫੇਰ ਦੁਬਾਰਾ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਆਪਾਂ ਇਸ ਕਈ ਜੰਗ ਸ਼ੁਰੂ ਕੀਤੀ ਆ ਕਿ 15-15 ਲੱਖ ਰੁਪਈਆ ਤੁਹਾਨੂੰ ਦੇਵਾਂਗੇ, ਕਰੋੜ ਕਰੋੜ ਨੌਕਰੀ ਦਿਆ ਕਰਾਂਗੇ, ਕਿਸੇ ਨੇ ਨੌਕਰੀ ਨੁਕਰੀ ਨਹੀਂ ਤੁਹਾਨੂੰ ਦੇਣੀ। ਇਹ ਅੱਜ ਤੁਹਾਨੂੰ ਕਹਿ ਰਹੇ, ਜਿਹਦੀਆਂ ਨੀਤੀਆਂ ਪਾਲਿਸੀਆਂ ਨੇ ਤੁਹਾਡੇ ਨਾਲ ਵਾਅਦੇ ਕਰ ਸਕਦੇ ਨੇ, ਤੁਹਾਨੂੰ ਪੱਕੇ ਨਹੀਂ ਕਰਨਾ, ਤੁਹਾਨੂੰ ਕੱਚੇ ਕਰਨਗੇ। ਜਿਹੜੀਆਂ ਫੈਕਟਰੀਆਂ ਲਾਉਣ ਦੀਆਂ, ਪੱਕੇ ਰੁਜ਼ਗਾਰ ਦੇਣ ਦੀਆਂ ਗਰੰਟੀਆਂ ਕਰਦੇ ਹੋ ਰਹੇ, 25-25 ਹਜ਼ਾਰ ਫੈਕਟਰੀਆਂ ਬੰਦ ਹੋ ਰਹੀਆਂ ਨੇ। ਆਹ ਨੇੜੇ ਇੱਕ ਕੰਪਨੀ ਹੈ ਜਿਹਦੇ ਵਿੱਚ 350 ਮਜ਼ਦੂਰ ਕੰਮ ਕਰਦਾ ਸੀ, ਉਹ ਬੰਦ ਕਰਕੇ ਰਾਜਪੁਰਾ ਗਏ। ਜਿਨ੍ਹਾਂ ਨੂੰ ਪਹਿਲਾਂ 20-20 ਹਜ਼ਾਰ ਰੁਪਇਆ ਤਨਖਾਹ ਦਿੰਦੇ ਸੀ, ਉਹਨਾਂ ਨੂੰ 8-8 ਹਜ਼ਾਰ ਦੇ ਦਿੱਤਾ ਹੈ। ਕਹਿੰਦਾ ਆਉਣਾ ਆਓ, ਨਹੀਂ ਆਉਣਾ ਨਾ ਆਓ। ਜਾਣੀ ਆਹ ਰੁਜ਼ਗਾਰ ਹੈ, ਪੱਕਾ ਰੁਜ਼ਗਾਰ ਹੈ ਜਿਹੜਾ ਖੋਹਣ ਜਾ ਰਹੇ ਹੈ। ਪੱਕਾ ਰੁਜ਼ਗਾਰ ਅਸਲ ਵਿੱਚ ਇਹ ਜ਼ਮੀਨਾਂ ਨੇ। ਜੇ ਸਾਡੇ ਕੋਲ ਜ਼ਮੀਨਾਂ ਹੋਣਗੀਆਂ, ਜ਼ਮੀਨਾਂ ਤੋਂ ਕੱਚਾ ਮਾਲ ਤਿਆਰ ਹੁੰਦਾ ਹੈ। ਜ਼ਮੀਨਾਂ ਦੇ ਵਿੱਚ ਜਿਹੜੀ ਅਸੀਂ ਖੇਤੀ ਕਰਦੇ ਆ, ਉਹ 66% ਲੋਕ ਖੇਤੀ ਤੇ ਨਿਰਭਰ ਹੈ, ਕੱਚਾ ਮਾਲ ਤਿਆਰ ਹੁੰਦਾ ਹੈ ਤੇ ਇਹਦੇ ਵਿੱਚ ਕਿਸਾਨ ਵੀ, ਇਹਦੇ ਵਿੱਚ ਮਜ਼ਦੂਰ ਜਾ ਰਹੇ, ਮੁਲਾਜ਼ਮ ਜਥੇਬੰਦੀਆਂ, ਟ੍ਰੇਡ ਯੂਨੀਅਨਾਂ ਖਾਸ ਕਰਕੇ ਇੱਕ ਮੁੱਠ ਹੋ ਰਹੀਆਂ ਨੇ। ਜਿਹੜੀ ਨੀਤੀ ਪਾਲਿਸੀ ਸਾਡੇ ਤੇ ਆ ਰਹੀ ਹੈ, ਉਹਦਾ ਆਪਾਂ ਵਿਰੋਧ ਕਰਦੇ ਨਹੀਂ। ਅੱਜ ਆਪਾਂ ਇੱਥੇ ਇਕੱਠੇ ਹੋਏ, ਜਿਹਦੀ ਆਵਾਜ਼ ਅੱਜ ਸਾਰੇ ਭਾਰਤ ਵਿੱਚ ਜਾਊਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਤਿੱਖਾ ਰੂਪ ਸੰਘਰਸ਼ ਦੇਣਾ ਪੈਣਾ ਹੈ। ਸਰਦਾ ਨਹੀਂ ਪੈਣਾ ਧਰਨੇ ਮੁਜ਼ਾਹਰਿਆਂ ਨਾਲ, ਸਮੇਂ ਦੀ ਲੋੜ ਮੁਤਾਬਕ ਆਪਾਂ ਨੂੰ ਕੁਝ ਕਰਨਾ ਪੈਣਾ। ਸਮਾਂ ਕੁਰਬਾਨੀਆਂ ਮੰਗਦਾ, ਕੁਰਬਾਨੀਆਂ, ਕੁਰਬਾਨੀਆਂ ਤੋਂ ਬਿਨਾਂ ਕੁਝ ਨਹੀਂ ਆਉਣਾ, ਮੰਗੀਆਂ ਤੋਂ ਕੁਝ ਨਹੀਂ ਆਉਣਾ, ਹੱਕ ਖੋਏ ਮਿਲਦੇ ਆ। ਇਸ ਕਰਕੇ ਜੇ ਕੁਝ ਲੈਣਾ, ਆਪਾਂ ਨੂੰ ਤਕੜੇ ਹੋਣਾ ਪੈਣਾ, ਸੰਘਰਸ਼ਾਂ ਦੇ ਰਾਹ ਹੋਣਾ ਪੈਣਾ। ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਆਪਣਾ ਇੱਕ ਤਕੜਾ ਕਰੀਏ, ਸੰਘਰਸ਼ ਨੂੰ ਹੋਰ ਤਿੱਖਾ ਕਰੀਏ, ਤਾਂ ਜੋ ਜਿਹੜੀਆਂ ਆਪਣੀਆਂ ਮੰਗਾਂ ਨੇ ਉਹਨਾਂ ਨੂੰ ਆਪਾਂ ਮਨਾ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਦੀ ਸਟੇਜ ਤੋਂ ਅਸੀਂ ਦੁਕਾਨਦਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੂੰ ਅਸੀਂ ਮੀਟਿੰਗ ਤੋਂ ਬਾਅਦ ਸੁਨੇਹਾ ਭੇਜਿਆ ਸੀ ਕਿ ਅੱਜ ਦੇ ਦਿਨ ਬਾਜ਼ਾਰ ਬੰਦ ਕੀਤਾ ਜਾਵੇ, ਉਹਨਾਂ ਨੇ ਸਾਡੇ ਉਸ ਸੁਨੇਹੇ ਨੂੰ ਮੰਨਦੇ ਹੋਏ ਬਾਜ਼ਾਰ ਦੁਕਾਨਾਂ ਬੰਦ ਕਰਕੇ ਉਹ ਵੀ ਉਸ ਹਿੱਸੇ ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਆ ਸੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਅਗਲੇ ਬੁਲਾਰੇ ਤਰਸੇਮ ਲਾਲ ਜੀ, Pension Association Powercom and Transport, ਉਹ ਆਪਣੇ ਵਿਚਾਰ ਰੱਖਣਗੇ।
ਅੱਜ ਦੇ ਧਰਨੇ 'ਚ ਸ਼ਾਮਲ ਵੱਖ-ਵੱਖ ਜਥੇਬੰਦੀਆਂ ਦੇ ਆਗੂ ਤੇ ਸਤਿਕਾਰਯੋਗ ਸਾਥੀਓ ਤੇ ਭੈਣੋ ਤੇ ਭਰਾਵੋ, ਅੱਜ ਤੁਹਾਨੂੰ ਮੇਰੇ ਤੋਂ ਪਹਿਲਾਂ ਸਾਥੀਆਂ ਨੇ ਜਾਣਕਾਰੀ ਦਿੱਤੀ ਆ ਕਿ ਅੱਜ ਦਾ ਇਹ programme All India Trade Union ਵੱਲੋਂ ਵੱਖ-ਵੱਖ ਅਦਾਰਿਆਂ ਨੂੰ ਬੰਦ ਕਰਕੇ ਨਿੱਜੀਕਰਨ ਦੀ ਨੀਤੀ ਨੂੰ ਲਾਗੂ ਕਰਾਉਣ ਲਈ, ਪੱਕੇ ਰੁਜ਼ਗਾਰ ਦੀ ਭਰਤੀ ਕਰਾਉਣ ਲਈ, ਠੇਕਾ ਨੀਤੀ ਨੂੰ ਰੱਦ ਕਰਾਉਣ ਲਈ ਤੇ ਆਪਣੀਆਂ ਮਿਲਦੀਆਂ ਆਰਥਿਕ ਸਹੂਲਤਾਂ ਨੂੰ ਬਰਕਰਾਰ ਰੱਖਣ ਲਈ ਉਹਦੀ ਹਮਾਇਤ।
ਇਹਦੇ ਲਈ ਦੋਸਤੋ, ਜੇ ਆਪਾਂ ਪੱਕੇ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਅਸੀਂ ਗੁਰੂਆਂ ਦੇ ਉਪਦੇਸ਼ਾਂ ਤੇ ਚੱਲਣ ਜਾਣਦੇ ਹਾਂ, ਅਸੀਂ ਭਗਤ ਸਿੰਘ ਦੀਆਂ ਕੁਰਬਾਨੀਆਂ ਨੂੰ ਜਾਣਦੇ ਹਾਂ, ਉਹਨਾਂ ਦੇ ਆਦੇਸ਼ ਨੂੰ ਜਾਣਦੇ ਹਾਂ ਤੇ ਸੰਘਰਸ਼ਾਂ ਦਾ ਵੀ ਰਾਹ ਜਿਹੜਾ ਉਹਨਾਂ ਨੇ, ਭਗਤ ਸਿੰਘ ਉਹਨਾਂ ਨੇ ਬੰਬ ਮਾਰ ਕੇ ਅਸੈਂਬਲੀ ਦੇ ਵਿੱਚ ਸਾਮਰਾਜ ਮੁਰਦਾਬਾਦ ਦਾ ਨਾਅਰਾ ਲਾਇਆ, ਉਹਦਾ ਸੰਕੇਤ ਹੈ ਕਿ ਸਾਮਰਾਜ ਵੱਡੀ ਪੱਧਰ ਤੇ ਆ ਰਿਹਾ, ਦੁਨੀਆ ਦੇ ਵਿੱਚ ਜੰਗਾਂ ਲਾ ਰਿਹਾ। ਆਪਾਂ ਨੂੰ ਪਤਾ ਫਲਸਤੀਨ ਦੀ ਜੰਗ, ਇਜ਼ਰਾਈਲ ਦੀ ਜੰਗ, ਰੂਸ ਦੀ ਜੰਗ,
ਯੂਕਰੇਨ ਦੀ ਜੰਗ ਅੱਜ ਮਤਲਬ ਕਿਵੇਂ ਵਰਲਡ ਦੇ ਵਿੱਚ ਉਹਦਾ ਅਸਰ ਪੈ ਰਿਹਾ ਮਹਿੰਗਾਈ ਤੇ, ਰੁਜ਼ਗਾਰ ਤੇ। ਇਸ ਗੱਲ ਤੇ ਸਾਨੂੰ ਚੱਲਣਾ ਪਊਗਾ ਇਕੱਠੇ ਹੋ ਕੇ। ਮੈਂ ਤਾਂ ਇਹੀ ਸਾਰਿਆਂ ਨੂੰ ਅਪੀਲ ਕਰੂੰਗਾ, ਬੇਨਤੀ ਕਰੂੰਗਾ ਕਿ ਜੇ ਆ ਛੋਟਾ ਮੋਟਾ ਇਕੱਠ ਆਪਾਂ ਕੀਤਾ, ਇਹ ਵੱਡੇ ਇਕੱਠ ਕਰਨ ਦੀ ਲੋੜ ਆ, ਸਾਂਝੀਆਂ ਸਗਲਾਂ ਕਰਨ ਦੀ ਲੋੜ ਆ, ਏਕਤਾ ਹੋਰ ਪੱਕੀ ਕਰਨ ਦੀ ਲੋੜ ਆ। ਜੈ ਜਨਤਾ, ਜੈ ਪੰਜਾਬ ਚੱਲਣੇ ਵਾਲੇ।
ਅਗਲੇ ਬੁਲਾਰੇ ਅਮਰਜੀਤ ਸਿੰਘ ਜੀ, ਜਲ ਸਪਲਾਈ ਸੈਨੀਟੇਸ਼ਨ ਜਥੇਬੰਦੀ, ਉਹ ਵੀ ਅੱਜ ਸ਼ਾਮਲ ਹੋਈ ਆ, ਉਹ ਵੀ ਅੱਜ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਜਾਣਗੇ।
ਅੱਜ ਦੇ ਇਸ ਫਰੰਟ ਮੋਰਚੇ ਦੇ ਵਿੱਚ ਸਾਰੇ ਜਥੇਬੰਦੀਆਂ ਦਾ, ਕਿਸਾਨ ਮਜ਼ਦੂਰ ਮੁਲਾਜ਼ਮਾਂ ਦਾ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਅਮਰਜੀਤ ਸਿੰਘ ਜੱਲਾ ਜਲ ਸਪਲਾਈ ਤੋਂ ਸਾਂਝਾ ਫਰੰਟ ਮੋਰਚੇ ਨੂੰ ਜਿੱਦਾਂ ਵੀ ਸਾਨੂੰ ਕਾਲ ਲੱਗੇਗੀ ਅਸੀਂ ਉਹਦੇ ਵਿੱਚ ਹਾਜ਼ਰ ਹੋਵਾਂਗੇ। ਮੈਂ ਦੋ ਚਾਰ ਨਾਅਰੇ ਲਾਵਾਂਗਾ ਤੇ ਆਪਣੀ ਜਗ੍ਹਾ ਲਵਾਂਗਾ। ਪੰਜਾਬ ਸਰਕਾਰ ਮੁਰਦਾਬਾਦ, ਕਾਰਪੋਰੇਟ ਘਰਾਣੇ ਮੁਰਦਾਬਾਦ, ਨਿੱਜੀਕਰਨ ਬੰਦ ਕਰੋ, ਬੰਦ ਕਰੋ, ਬੰਦ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ, ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਮੋਦੀ ਹਕੂਮਤ ਹਾਏ ਹਾਏ, ਮੰਗਾਂ ਨਹੀਂ ਮੰਨਦੇ ਹਾਏ ਹਾਏ, ਰੁਜ਼ਗਾਰ ਖੋਹ ਲਿਆ ਹਾਏ ਹਾਏ, ਭੁੱਖੇ ਮਾਰਤੇ ਹਾਏ ਹਾਏ, ਕਾਰਪੋਰੇਟ ਘਰਾਣੇ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, 19 ਵਾਰ ਮੀਟਿੰਗਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਪੰਜਾਬ ਦਾ ਹਾਏ ਹਾਏ, ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੋਦੀ ਹਕੂਮਤ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ,
ਆਪਣੀ ਰਾਖੀ ਦੀ ਕਰੋ ਤਿਆਰੀ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸਾਡੇ ਪਰਿਵਾਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ,
ਆਪਣੀ ਰਾਖੀ ਦੀ ਕਰੋ ਤਿਆਰੀ। ਚਿੱਟੇ ਬੰਗਲੇ ਨੀਲੇ ਮੋਰ, ਚਿੱਟੇ ਬੰਗਲੇ ਨੀਲੇ ਮੋਰ। ਧੰਨਵਾਦ ਜੀ ਬਹੁਤ।
ਹੁਣ ਤੁਹਾਡੇ ਮੂਹਰੇ ਪਵਨ ਕੁਮਾਰ ਜੀ, ਗਵਰਨਮੈਂਟ ਪੈਨਸ਼ਨ ਐਸੋਸੀਏਸ਼ਨ ਦੇ ਆਗੂ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਪਵਨ ਕੁਮਾਰ।
ਸਤਿਕਾਰਯੋਗ ਭੈਣਾਂ ਤੇ ਭਰਾਵੋ, ਅੱਜ ਜਿਹੜਾ ਧਰਨਾ ਲੱਗ ਰਿਹਾ ਉਹ ਪਾਇਆ ਜਾਊ ਤੇ 2 ਕਰੋੜ ਨੌਕਰੀਆਂ ਹਰ ਸਾਲ ਦਿੱਤੀਆਂ ਜਾਣਗੀਆਂ। ਹਾਲੇ ਸਾਡੇ ਸਾਹਮਣੇ ਹੈ ਵੀ 14 ਚ 2014 ਚ ਗੱਦੀ ਤੇ ਬੈਠੇ ਹੈ, ਲੇਕਿਨ ਅੱਜ ਵੀ ਜਿਹੜਾ ਹੈ, ਨਾ 15 ਲੱਖ ਦੀ ਗੱਲ ਹੋਈ ਹੈ, ਨਾ 2 ਕਰੋੜ ਨੌਕਰੀਆਂ ਦੀ ਗੱਲ ਹੋਈ ਹੈ। ਔਰ ਜਿਹੜੀ ਗੱਲ ਕੀਤੀ ਹੈ, ਉਹ ਫਿਰਕਾ ਪ੍ਰਸਤੀ ਤੇ ਕੀਤੀ ਹੈ। ਹਿੰਦੂ ਮੁਸਲਮਾਨ ਦੇ ਵਿਚਕਾਰ ਪਾੜਾ ਵਧਾ ਕੇ ਹਜੂਮੀ ਹਿੰਸਾ ਦੇ ਰਾਹੀਂ ਮੁਸਲਮਾਨਾਂ ਦਾ ਜਿਹੜਾ ਹੈ, ਉਹ ਘਾਣ ਕੀਤਾ ਹੈ। ਇਸ ਤੋਂ ਪਹਿਲਾਂ ਗੁਜਰਾਤ ਦੇ ਵਿੱਚ ਵੀ ਜਦੋਂ ਮੋਦੀ ਮੁੱਖ ਮੰਤਰੀ ਸੀ, ਤਾਂ ਉੱਥੇ ਮੁਸਲਮਾਨਾਂ ਨੂੰ ਘਰੋਂ ਕੱਢ ਕੱਢ ਕੇ ਮਾਰਿਆ ਗਿਆ। ਜਿਸ ਤਰ੍ਹਾਂ ਦਿੱਲੀ 84 ਦੇ ਵਿੱਚ ਕੀਤਾ, ਉਹ ਸੀ, ਉਹੀ ਚੀਜ਼ ਜਿਹੜੀ ਹੈ ਮੋਦੀ ਨੇ ਦੁਹਰਾਈ ਹੈ। ਹੁਣ ਆ ਕੱਲ੍ਹ ਦੀ ਇੱਕ ਭਾਸ਼ਣ ਉਹਦਾ ਮੋਦੀ ਦਾ ਜੇ ਕਹੂੰ, ਕਹਿੰਦਾ ਜੇ ਮੈਨੂੰ ਗੱਦੀ ਤੇ ਬਿਠਾ ਦੋਗੇ ਤਾਂ ਮੈਂ MSP ਲੈ ਕੇ ਦਊਂਗਾ। ਵੀ MSP ਲੈ ਕੇ ਕਿਤੋਂ ਦੇਣੀ ਹੈ? ਵੀ ਤੂੰ ਤਾਂ ਆਪ ਬੈਠਾ ਹੈ, ਆਪ ਬੈਠਾ ਜਿਹੜਾ ਰੁਕਾਵਟ ਬਣਨ ਵਾਲਾ। ਵੀ ਇੱਕ ਪੈਸੇ ਦੀ ਇਮਾਨਦਾਰੀ ਦੇ ਨਾਲ ਜਾਂ ਲੋਕਾਂ ਦੀ ਸੇਵਾ 'ਚ ਕੋਈ ਸਰਕਾਰ ਨਹੀਂ ਗਈ ਤੇ ਵੋਟਾਂ ਦਾ ਕੰਮ ਜਿਹੜਾ ਢੌਂਸਲਾ ਕੋਈ ਬਣਾਇਆ ਸਰਮਾਏਦਾਰੀ ਦੇ ਹੱਕ ਦਾ ਹੈ। ਤੇ ਵੋਟ ਜੇ ਕੋਈ ਹੈ ਜੱਜ ਦਾ, ਪਹਿਲਾਂ ਦੋ ਕਾਂਗਰਸ ਅਕਾਲੀ ਗਏ ਨੇ, ਹੁਣ ਇਹ ਆਮ ਆਦਮੀ ਪਾਰਟੀ ਦੀ ਬੈਠੀ ਆ। ਵੀ ਇਹ ਸਾਨੂੰ ਦੱਸ ਦਿਓ ਕਿ ਕੀ ਕੰਮ ਜਿਹੜਾ ਹੈ ਉਹ ਲੋਕਾਂ ਦੇ ਹਿੱਤਾਂ ਲਈ ਕਰ ਰਹੇ ਨੇ। ਤੇ ਸਾਰਿਆਂ ਦੀ ਜਿਵੇਂ ਪਹਿਲਾਂ ਨਾਰਾ ਵਿੱਚ ਦੱਸਿਆ ਵੀ ਇਨਕਲਾਬ ਦੀ ਗੱਲ ਕਰਦੇ ਨੇ, ਸਾਮਰਾਜਵਾਦ ਦਾ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਨਿੱਜੀਕਰਨ ਦੀ ਨੀਤੀ ਰੱਦ ਕਰੋ। ਨਿੱਜੀਕਰਨ ਦੀ ਨੀਤੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੁਣ ਜਸਵੀਰ ਸਿੰਘ ਜੀ ਝੱਜ, ਆਲ ਇੰਡੀਆ ਕਿਸਾਨ ਸਭਾ 1936, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਜਸਵੀਰ ਸਿੰਘ ਜੀ ਝੱਜ।